ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ਼੍ਰੀ ਜਪੁਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। ਪਿਛਲੀਆਂ ਵੀਡੀਓਆਂ ਦੇ ਵਿੱਚ ਆਪ ਜੀਆਂ ਨੇ 25 ਪੌੜੀਆਂ ਦੀ ਸੰਥਿਆ ਕਰ ਲਈ ਹੈ, ਜਿਸ ਦਾ ਲਿੰਕ ਆਪ ਜੀ ਉੱਪਰ ਆਈ ਬਟਨ ਤੇ ਵੇਖ ਸਕਦੇ ਹੋ। ਹੁਣ 26ਵੀਂ ਪੌੜੀ ਤੋਂ ਪ੍ਰਾਰੰਭਤਾ ਹੋਵੇਗੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਗੌਰ ਕਰਨਾ ਸੰਗਤ ਜੀ, ਅਮੁੱਲ ਪਾਠ ਪੋਲਾ ਹੈ, ਗੁਣ ਦੇ ਉੱਪਰ ਪੂਰਨ ਵਿਸ਼ਰਾਮ ਲੱਗਾ ਹੋਇਆ। ਅਮੁੱਲ ਵਾਪਾਰ, ਵਾਪਾਰ ਪਾਠ ਦੇ ਵਿੱਚ ਵਵੇ ਨੂੰ ਵੀ ਕੰਨਾ ਹੈ, ਪੱਪੇ ਨੂੰ ਵੀ ਕੰਨਾ ਲੱਗਾ ਹੋਇਆ, ਸੋ ਧਿਆਨ ਦੇ ਨਾਲ ਪਾਠ ਵਾਪਾਰ ਕਰਨਾ ਹੈ। ਫਿਰ ਅਮੁੱਲ ਵਾਪਾਰੀ, ਇੱਥੇ ਵੀ ਦੋ ਕੰਨੇ ਹਨ, ਰਾਰੇ ਨੂੰ ਬਿਹਾਰੀ, ਈੜੀ ਨੂੰ ਲਾਂ ਲੱਗੀ ਹੈ, ਸੋ ਧਿਆਨ ਦੇ ਨਾਲ ਆਪ ਜੀਆਂ ਨੇ ਪਾਠ ਕਰਨੇ ਹਨ। ਅਮੁੱਲ ਭੰਡਾਰ, ਭੱਬੇ ਦੀ ਆਵਾਜ਼ ਦੇ ਨਾਲ ਆਵਾਜ਼ ਲਗਾ ਕਰਕੇ ਭੰਡਾਰ ਕਹਿਣਾ ਹੈ। ਅਮੁੱਲ ਆਵਹਿ, ਇੱਥੇ ਐੜੇ ਨੂੰ ਕੰਨਾ ਹੈ, ਵਵਾ ਮੁਕਤਾ ਹੈ, ਹਾਹੇ ਨੂੰ ਸਿਹਾਰੀ ਲੱਗੀ ਹੋਈ, ਆਵਹਿ ਇਸ ਪ੍ਰਕਾਰ ਆਵੇਗਾ, ਪੂਰਨ ਵਿਸ਼ਰਾਮ ਹੈ। ਅਮੁੱਲ ਲੈ ਜਾਹੇ, ਲੈ ਪਾਠ ਦੁਲਾਵਾਂ ਦੇ ਸਹਿਤ ਕਰਨਾ ਹੈ। ਜਾਹੇ ਦੇ ਵਿੱਚ ਜੱਜੇ ਨੂੰ ਕੰਨਾ, ਹਾਹੇ ਨੂੰ ਸਿਹਾਰੀ ਹੈ, ਸੋ ਧਿਆਨ ਰੱਖ ਕਰਕੇ ਬੋਲਣਾ। ਇਸ ਤੋਂ ਅੱਗੇ ਅਮੁੱਲ ਭਾਏ, ਭੱਬੇ ਨੂੰ ਕੰਨਾ ਹੈ, ਈੜੀ ਨੂੰ ਸਿਹਾਰੀ, ਸੋ ਭਾਏ, ਇੱਥੇ ਪੂਰਨ ਵਿਸ਼ਰਾਮ ਹੈ। ਇੱਥੇ ਜੋ ਪਾਠ ਉਹ ਵੇਖੋਗੇ ਅਮੁੱਲਾ ਹੈ, ਲੱਲੇ ਨੂੰ ਕੰਨਾ ਲੱਗਾ ਹੋਇਆ, ਬਾਕੀ ਪਾਠ ਅਮੁੱਲ ਹਨ, ਇੱਥੇ ਕੰਨਾ ਹੈ, ਸੋ ਧਿਆਨ ਰੱਖਣਾ। ਸਮਾਹਿ, ਸੋ ਇਸ ਪ੍ਰਕਾਰ ਉਚਾਰਨ ਕਰਨੇ ਹਨ। ਅਮੁੱਲ ਧਰਮ ਅਮੁੱਲ ਦੀਵਾ, ਅਮੁੱਲ ਤੁਲ, ਅਮੁੱਲ ਪਰਵਾਨ, ਅਮੁੱਲ ਬਖਸ਼ੀਸ, ਅਮੁੱਲ ਨੀਸਾਨ, ਅਮੁੱਲ ਕਰਮ, ਅਮੁੱਲ ਫੁਰਮਾਨ। ਗੌਰ ਕਰਨਾ ਸੰਗਤ ਜੀ, ਅਮੁੱਲ ਤੁਲ, ਇੱਥੇ ਪਾਠ ਤੁਲ ਹੈ, ਤੱਤੇ ਨੂੰ ਔਂਕੜ ਦੀ ਆਵਾਜ਼ ਲਗਾ ਕਰਕੇ ਪੂਰਨ ਵਿਸ਼ਰਾਮ ਲਗਾ ਦੇਣਾ। ਅਮੁੱਲ ਪਰਵਾਨ, ਇੱਥੇ ਨਾਣਾ ਲੱਗਾ ਹੋਇਆ, ਸੋ ਕਿਸੇ ਨੇ ਨੰਨਾ ਲਗਾ ਕਰਕੇ ਆਵਾਜ਼ ਕੱਸ ਕੇ ਪ੍ਰਵਾਨ ਨਹੀਂ ਕਹਿ ਦੇਣਾ, ਪੋਲਾ ਪਾਠ ਪ੍ਰਵਾਨ ਹੈ। ਅਮੁੱਲ ਬਖਸ਼ੀਸ, ਬਖਸ਼ੀਸ ਦੇ ਵਿੱਚ ਵੇਖੋਗੇ ਸੱਸੇ ਦੇ ਉੱਪਰ ਜਾਂ ਸੱਸੇ ਦੇ ਪੈਰ ਦੇ ਵਿੱਚ ਕੋਈ ਬਿੰਦੀ ਨਹੀਂ ਹੈ, ਸੋ ਕਿਸੇ ਨੇ ਬਖਸ਼ੀਸ਼ ਨਹੀਂ ਕਰ ਦੇਣਾ। ਸ਼ੁੱਧ ਪਾਠ ਬਖਸ਼ੀਸ ਹੈ, ਬਿੰਦੀ ਤੋਂ ਰਹਿਤ ਹੈ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਅਮੁੱਲ ਨੀਸਾਨ, ਇੱਕ ਨੰਨਾ ਹੈ, ਅਖੀਰ ਦੇ ਵਿੱਚ ਨਾਣਾ ਹੈ, ਸੋ ਧਿਆਨ ਰੱਖ ਕਰਕੇ ਪਾਠ ਕਰਨੇ ਹਨ। ਅਮੁੱਲ ਕਰਮ, ਇੱਥੇ ਪੂਰਨ ਵਿਸ਼ਰਾਮ ਲੱਗ ਜਾਵੇਗਾ। ਅਮੁੱਲ ਫੁਰਮਾਨ, ਇੱਥੇ ਵੀ ਆਪ ਜੀਆਂ ਨੇ ਜਿਹੜੀ ਨਾਣੇ ਦੀ ਆਵਾਜ਼ ਲਗਾ ਕਰਕੇ ਤੇ ਸ਼ੁੱਧ ਪਾਠ ਕਰਨੇ ਹਨ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਆਖਹਿ ਵੇਦ ਪਾਠ ਪੁਰਾਨ, ਆਖਹਿ ਪੜੇ ਕਰਹਿ ਵਖਿਆਨ। ਗੌਰ ਕਰਨਾ ਸੰਗਤ ਜੀ, ਇੱਥੇ ਪਾਠ ਅਮੁੱਲੋ ਹੈ, ਲੱਲੇ ਨੂੰ ਹੋੜਾ ਲੱਗਾ ਹੋਇਆ। ਦੂਜਾ ਪਾਠ ਅਮੁੱਲ ਕਰਨਾ, ਪੂਰਨ ਵਿਸ਼ਰਾਮ ਲਗਾ ਦੇਣਾ। ਆਖਿਆ, ਐੜੇ ਨੂੰ ਕੰਨਾ ਲਗਾ ਕਰਕੇ ਪਾਠ ਆਖਿਆ ਕਰਨਾ ਹੈ, ਨੰਨਾ ਮੁਕਤਾ ਨਾ ਜਾਏ। ਆਖ ਆਖ ਦੋ ਵਾਰੀ ਕਹਿ ਕਰਕੇ ਵਿਸ਼ਰਾਮ ਹੈ। ਰਹੇ ਲਿਵ ਲਾਏ, ਲਾਏ ਪਾਠ ਦੇ ਵਿੱਚ ਈੜੀ ਨੂੰ ਸਿਹਾਰੀ, ਸੋ ਧਿਆਨ ਰੱਖਣਾ। ਇਸ ਤੋਂ ਅੱਗੇ ਜੋ ਪਾਠ ਹਨ ਉਹਨਾਂ ਦਾ ਵਿਸ਼ਰਾਮ ਪਹਿਲੇ ਅੱਖਰ ਤੇ, ਭਾਵ ਆਖਹਿ, ਐੜੇ ਨੂੰ ਕੰਨਾ ਲਗਾ ਕਰਕੇ ਹਾਹੇ ਨੂੰ ਸਿਹਾਰੀ ਦੀ ਆਵਾਜ਼ ਰੱਖਣੀ ਹੈ। ਆਖਹਿ, ਇੱਥੇ ਪੂਰਨ ਵਿਸ਼ਰਾਮ ਹੈ। ਫਿਰ ਵੇਦ, ਕਿਸੇ ਨੇ ਬੱਬਾ ਨਹੀਂ ਲਾ ਦੇਣਾ, ਇਹ ਪਾਠ ਵੇਦ ਹੈ, ਵੇਦ ਪਾਠ ਪੁਰਾਨ। ਇਸ ਤੋਂ ਅੱਗੇ ਫਿਰ ਤੋਂ ਆਖੇ ਦੇ ਉੱਪਰ ਵਿਸ਼ਰਾਮ ਹੈ। ਪੜੇ, ਪੜ੍ਹਨ ਦਾ ਵਾਚਕ, ਪੜੇ ਕਰਹਿ ਵਖਿਆਨ, ਨਾਣੇ ਦੇ ਸਹਿਤ ਪਾਠ ਕਰਨਾ।
ਆਖਹਿ ਬਰਮੇ ਆਖਹਿ ਇੰਦ, ਆਖਹਿ ਗੋਪੀ ਤੈ ਗੋਵਿੰਦ। ਆਖਹਿ ਈਸਰ ਆਖਹਿ ਸਿੱਧ, ਆਖਹਿ ਕੇਤੇ ਕੀਤੇ ਬੁੱਧ। ਗੌਰ ਕਰਨਾ ਸੰਗਤ ਜੀ, ਇੱਥੇ ਪਾਠ ਆਖਹਿ ਬਰਮੇ, ਇੱਥੇ ਵਿਸ਼ਰਾਮ ਲਗਾਉਣਾ ਹੈ, ਵਿਸ਼ਰਾਮ ਦਾ ਖਾਸ ਧਿਆਨ ਰੱਖਣਾ। ਆਖਹਿ ਇੰਦ, ਸੋ ਧਿਆਨ ਦੇ ਨਾਲ ਪਾਠ ਇੰਦ ਕਰਨਾ ਹੈ, ਦੱਦੇ ਦੇ ਸਹਿਤ। ਆਖਹਿ ਗੋਪੀ, ਗੱਗੇ ਨੂੰ ਹੋੜਾ ਹੈ, ਪੱਪੇ ਨੂੰ ਬਿਹਾਰੀ, ਪੂਰਨ ਵਿਸ਼ਰਾਮ ਲਗਾ ਦੇਣਾ। ਤੈ ਗੋਵਿੰਦ, ਤੈ ਦੇ ਉੱਪਰ ਦੁਲਾਵਾਂ ਲੱਗੀਆਂ ਹਨ, ਸੋ ਧਿਆਨ ਦੇ ਨਾਲ ਪਾਠ ਕਰਨਾ। ਗੋਵਿੰਦ ਦੇ ਵਿੱਚ ਵੀ ਵਵੇ ਦੀ ਆਵਾਜ਼ ਹੈ, ਕਿਸੇ ਨੇ ਬੱਬਾ ਨਹੀਂ ਲਾ ਦੇਣਾ। ਆਖਹਿ ਈਸਰ, ਈੜੀ ਨੂੰ ਬਿਹਾਰੀ ਲਗਾ ਕਰਕੇ ਪਾਠ ਈਸਰ ਆਵੇਗਾ, ਪੂਰਨ ਵਿਸ਼ਰਾਮ ਹੈ। ਆਖਹਿ ਸਿੱਧ, ਸੋ ਇੱਥੇ ਸੱਸੇ ਨੂੰ ਸਿਹਾਰੀ ਤੇ ਧੱਦਾ ਹੈ, ਕਿਸੇ ਨੇ ਦੱਦਾ ਨਹੀਂ ਲਾ ਦੇਣਾ। ਇਸ ਤੋਂ ਅਗਲੀ ਜੋ ਤੁਕ ਹੈ ਉਹਦਾ ਵਿਸ਼ਰਾਮ ਆਖਹਿ ਇੱਥੇ ਲਗਾਉਣਾ ਹੈ। ਆਖਹਿ ਕੇਤੇ ਕੀਤੇ ਬੁੱਧ, ਸੋ ਵਿਸ਼ਰਾਮ ਦਾ ਆਪ ਜੀਆਂ ਨੇ ਖਾਸ ਧਿਆਨ ਰੱਖਣਾ ਹੈ।
ਆਖਹਿ ਦਾਨਵ ਆਖਹਿ ਦੇਵ, ਆਖਹਿ ਸੁਰ ਨਰ ਮੁਨ ਜਨ ਸੇਵ। ਕੇਤੇ ਆਖਹਿ ਆਖਨ ਪਾਹੇ, ਕੇਤੇ ਕਹਿ ਕਹਿ ਉਠ ਉਠ ਜਾਹੇ। ਏਤੇ ਕੀਤੇ ਹੋਰ ਕਰੇਹਿ, ਤ ਆਖ ਨ ਸਕਹਿ ਕੇਈ ਕੇ।
ਗੌਰ ਕਰਨਾ ਸੰਗਤ ਜੀ, ਆਖਹਿ ਸੁਰ ਨਰ, ਇੱਥੇ ਵਿਸ਼ਰਾਮ ਹੈ। ਮੁਨ ਜਨ ਸੇਵ, ਇਹ ਵੱਖਰੇ ਵੱਖਰੇ ਪਾਠ ਧਿਆਨ ਦੇ ਨਾਲ ਕਰਨੇ ਹਨ। ਕੇਤੇ ਆਖਹਿ, ਇੱਥੇ ਪੂਰਨ ਵਿਸ਼ਰਾਮ ਆਵੇਗਾ। ਆਖਣ ਦੇ ਵਿੱਚ ਨਾਨੇ ਦੀ ਆਵਾਜ਼ ਹੈ, ਪਾਹੇ ਦੇ ਵਿੱਚ ਹਾਹੇ ਨੂੰ ਸਿਹਾਰੀ ਲੱਗੀ ਹੋਈ। ਕੇਤੇ ਕਹੇ ਕਹੇ, ਇੱਥੇ ਪੂਰਨ ਵਿਸ਼ਰਾਮ ਲਗਾ ਕਰਕੇ ਉਠ ਉਠ ਜਾਹੇ, ਸੋ ਧਿਆਨ ਰੱਖਣਾ ਹੈ। ਏਤੇ ਕੀਤੇ, ਇੱਥੇ ਵਿਸ਼ਰਾਮ ਆਵੇਗਾ। ਹੋਰ ਕਰੇਹ, ਕਰੇਹ ਦੇ ਵਿੱਚ ਹਾਹੇ ਦੀ ਸਿਹਾਰੀ ਲੱਗੇਗੀ ਤਾਂ ਆਖ ਨਾ ਸਕਹਿ, ਤਾ ਪਾਠ ਦੇ ਵਿੱਚ ਕੋਈ ਬਿੰਦੀ ਨਹੀਂ ਹੈ। ਆਖ ਦੇ ਵਿੱਚ ਖੱਖੇ ਦੀ ਆਵਾਜ਼ ਹੈ, ਨੰਨਾ ਮੁਕਤਾ, ਸਕਹਿ ਹਾਹੇ ਨੂੰ ਸਿਹਾਰੀ, ਇੱਥੇ ਪੂਰਨ ਵਿਸ਼ਰਾਮ ਹੈ। ਕੇਈ ਕੇ, ਇਹ ਦੋ ਪਾਠ ਹਨ, ਇੱਕ ਦੇ ਵਿੱਚ ਈੜੀ ਨੂੰ ਬਿਹਾਰੀ ਹੈ, ਉਹ ਪਾਠ ਕੇਈ ਹੈ, ਦੂਜੇ ਦੇ ਵਿੱਚ ਸਿਹਾਰੀ ਕੇ, ਕੇਈ ਕੇ।
ਜੇ ਵਡ ਭਾਵੈ ਤੇ ਵਡ ਹੋਏ, ਨਾਨਕ ਜਾਣੈ ਸਾਚਾ ਸੋਏ।
ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾ ਗਾਵਾਰ।
ਗੌਰ ਕਰਨਾ ਸੰਗਤ ਜੀ, ਜੇਵਡ ਇੱਥੇ ਡੱਡੇ ਦੀ ਆਵਾਜ਼ ਆਵੇਗੀ। ਜੇਵਡ ਭਾਵੈ ਤੇਵਡ ਹੋਏ। ਨਾਨਕ ਜਾਣੈ, ਇੱਥੇ ਪੂਰਨ ਵਿਸ਼ਰਾਮ ਹੈ। ਸਾਚਾ ਸੋਏ ਦੇ ਵਿੱਚ ਈੜੀ ਦੀ ਸਿਹਾਰੀ ਦੀ ਆਵਾਜ਼ ਆਵੇਗੀ। ਜੇ ਕੋ ਵੱਖਰਾ ਵੱਖਰਾ ਹੈ, ਆਖੈ ਦੇ ਉੱਪਰ ਪੂਰਨ ਵਿਸ਼ਰਾਮ ਹੈ। ਬੋਲ ਵਿਗਾੜ, ਇੱਥੇ ਰਾੜੇ ਦੀ ਆਵਾਜ਼ ਲਾਉਣੀ ਹੈ। ਤਾਂ ਲਿਖੀਐ, ਤਾ ਦੇ ਵਿੱਚ ਕੋਈ ਬਿੰਦੀ ਨਹੀਂ ਲਾ ਦੇਣੀ। ਲਿਖੀਐ ਦੇ ਵਿੱਚ ਐੜੇ ਨੂੰ ਦੁਲਾਵਾਂ ਹਨ, ਪੂਰਨ ਵਿਸ਼ਰਾਮ ਹੈ। ਸਿਰ ਗਾਵਾਰਾ ਗਾਵਾਰ, ਗਾਵਾਰਾ ਦੇ ਵਿੱਚ ਵੇਖੋਗੇ ਨਾ, ਜ਼ਿਆਦਾਤਰ ਕੀ ਹੁੰਦਾ ਹੈ, ਲੋਕੀ ਪਾਠ ਗਵਾਰਾ ਕਹਿ ਦਿੰਦੇ ਹਨ, ਪਰ ਉੱਥੇ ਫਿਰ ਗੱਗੇ ਨੂੰ ਜਿਹੜਾ ਕੰਨਾ ਉਹਦੀ ਆਵਾਜ਼ ਨਹੀਂ ਲੱਗਦੀ। ਗੱਗੇ ਨੂੰ ਵੀ ਕੰਨਾ ਹੈ, ਪਾਠ ਗਾਵਾਰਾ ਗਾਵਾਰ। ਇਸ ਪ੍ਰਕਾਰ ਜਿਹੜਾ ਸ਼ੁੱਧ ਪਾਠ ਆਵੇਗਾ। ਇਹਨਾਂ ਪਾਠਾਂ ਦਾ ਆਪ ਜੀਆਂ ਨੇ ਖਾਸ ਧਿਆਨ ਰੱਖਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। ਅਗਲੀ ਸੰਥਿਆ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਹੋਈਆਂ ਅਨੇਕਾਂ ਭੁੱਲਾਂ ਦੀ ਮੁਆਫੀ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰ ਦੇਣ। ਆਓ ਗੱਜ ਕਰਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।